ਨੌਜਵਾਨਾਂ ਨੂੰ ਚਾਅ ਤੇ ਬੜਾ ਅਨੰਦਪੁਰ ਸਾਹਿਬ ਜਾਣ ਦਾ, ਜਾਓ ਰੱਜ ਰੱਜ ਜਾਓ, ਪਰ ਜਾਓ ਇਸ ਢੰਗ ਨਾਲ ਕਿ ਲੋਕ ਵੇਖਣ ਵੀ ਆਹ ਗੁਰੂ ਦਾ ਖਾਲਸਾ ਜਾਂਦਾ ਹੈ। ਅਸੀਂ ਜਾ ਰਹੇ ਹਾਂ ਹੁੱਲੜਬਾਜ਼ੀਆਂ ਕਰਦੇ ਹਾਂ, ਅਸੀਂ ਦੁਨੀਆ ਦੇ ਲੱਚਰ ਗੀਤ ਗਾਉਂਦੇ ਹੋਏ ਰਸਤੇ ਉੱਤੇ ਉੱਚੀ ਉੱਚੀ ਜਿਹੜਾ ਉਹ ਸਾਊਂਡ ਉੱਚੀ ਉੱਚੀ ਛੱਡ ਕੇ ਜਾ ਰਹੇ ਹਾਂ। ਕੀ ਅਸੀਂ ਦੁਨੀਆ ਨੂੰ ਦਿਖਾਣਾ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਨੇ ਹੋਲਾ ਮਹੱਲਾ ਸਾਨੂੰ ਇਸ ਰੂਪ ਦੇ ਵਿੱਚ ਬਖਸ਼ਿਆ ਜਿਵੇਂ ਅੱਜ ਅਸੀਂ ਜਾ ਰਹੇ। ਜਾਣਾ ਉੱਥੇ ਇਹ ਨਹੀਂ ਵੀ ਤੁਹਾਨੂੰ ਕੋਈ ਰੋਕਿਆ ਜਾ ਰਿਹਾ, ਜਾਓ ਪਰ ਸੁਚੱਜੇ ਢੰਗ ਦੇ ਨਾਲ ਜਾਓ, ਕੁਚੱਜੇ ਢੰਗ ਦੇ ਨਾਲ ਨਹੀਂ। ਅਸੀਂ ਲੱਚਰ ਗੀਤ ਗਾਉਂਦੇ ਹੋਏ ਜਾ ਰਹੇ ਹਾਂ, ਉੱਚੀ ਉੱਚੀ ਸਾਊਂਡ ਛੱਡ ਕੇ, ਤੇ ਅਸੀਂ ਭੰਗੜੇ ਪਾਉਂਦੇ ਜਾ ਰਹੇ ਹਾਂ, ਨੱਚਦੇ ਹੋਏ ਜਾ ਰਹੇ ਹਾਂ ਔਰ ਇੱਕ ਦੂਜੇ ਤੇ ਰੰਗ ਸੁੱਟਦੇ ਜਾ ਰਹੇ ਹਾਂ। ਮਹਾਰਾਜ ਕਹਿੰਦੇ ਮੇਰਾ ਜੋਬਨ ਆਵੇ ਪਰ ਮੈਂ ਇਹਨਾਂ ਵਿੱਚੋਂ ਬਾਬਾ ਅਜੀਤ ਸਿੰਘ ਵੇਖਾਂ, ਮੈਂ ਇਹਨਾਂ ਵਿੱਚੋਂ ਬਾਬਾ ਜੁਝਾਰ ਸਿੰਘ ਵੇਖਾਂ, ਮੈਂ ਇਹਨਾਂ ਵਿੱਚੋਂ ਬਾਬਾ ਜੋਰਾਵਰ ਸਿੰਘ ਵੇਖਾਂ, ਮੈਂ ਇਹਨਾਂ ਵਿੱਚੋਂ ਬਾਬਾ ਫਤਿਹ ਸਿੰਘ ਦੇਖਾਂ। ਤੇ ਇਹ ਵੀ ਕਹਿ ਦਿਆਂ, ਜਿਹੜੇ ਹੁੱਲੜਬਾਜ਼ੀਆਂ ਕਰਦੇ ਹੋਏ ਜਾਂਦੇ ਨੇ ਨਾ, ਇਹਨਾਂ ਨੂੰ ਪੁੱਛ ਕੇ ਵੇਖਿਓ ਰੋਕ ਕੇ, ਇਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੱਕ ਨਹੀਂ ਆਉਂਦੇ ਹੋਣਗੇ। ਅਸੀਂ ਜਿਸ ਥਾਈਂ ਚੱਲੇ ਹਾਂ, ਪਰ ਇਹ ਤੇ ਪਤਾ ਹੋਵੇ ਨਾ ਵੀ ਉਹਦਾ ਇਤਿਹਾਸ ਕੀ ਹੈ, ਉਹਦੀ ਹਿਸਟਰੀ ਕੀ ਹੈ। ਸਿਰਫ ਵੇਖੋ ਵੇਖੀ ਨਹੀਂ, ਇਸ ਤਰ੍ਹਾਂ ਦਾ ਰੂਪ ਬਣਾ ਕੇ ਜਾਓ ਵੀ ਲੋਕ ਵਾਹ ਵਾਹ ਕਰਨ ਵੀ ਵਾਹ, ਕੈਸਾ ਗੁਰੂ ਦਾ ਰੂਪ, ਕੈਸੇ ਰੂਹਾਨੀਅਤ ਔਰ ਕੈਸਾ ਗੁਰੂ ਦਾ ਜਾਲੋ ਜਲਾਲ ਇਹ ਖਾਲਸੇ ਦੇ ਰੂਪ ਵਿੱਚ ਦੇਖਣ ਨੂੰ ਮਿਲਦਾ ਹੈ।